ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਰਾਜ ਹੈ। ਇੱਥੇ ਲਗਭਗ ਇੱਕ ਪੁਆਇੰਟ ਤਿੰਨ ਮਿਲੀਅਨ ਲੋਕ ਆਪਣੀ ਵੋਟ ਦੇ ਅਧਿਕਾਰ ਦਾ ਇਸਤੇਮਾਲ ਕਰਨ ਲਈ ਯੋਗ ਹਨ। ਅੱਜ ਆਪਾਂ ਪੰਜਾਬ ਵਿਧਾਨ ਸਭਾ ਜਿਮਨੀ ਚੋਣ ਦੋ ਹਜ਼ਾਰ ਚੌਵੀ ਜਲੰਧਰ ਪੱਛਮੀ ਤੋਂ ਚੋਣਾਂ ਲੜ ਰਹੇ ਉਮੀਦਵਾਰਾਂ ਦੇ ਸੰਬੰਧ ਵਿੱਚ ਜਾਣਕਾਰੀ ਸਾਂਝੀ ਕਰਾਂਗੇ। ਇਸ ਜਿਮਨੀ ਚੋਣ ਲਈ ਆਮ ਆਦਮੀ ਪਾਰਟੀ ਵੱਲੋਂ ਆਪਣੇ ਉਮੀਦਵਾਰ ਵਜੋਂ ਮਹਿੰਦਰ ਭਗਤ ਜੀ ਨੂੰ ਚੋਣਾਂ ਦੇ ਵਿੱਚ ਉਤਾਰਿਆ ਗਿਆ ਹੈ। ਇਸ ਤੋਂ ਪਹਿਲਾਂ ਮਹਿੰਦਰ ਭਗਤ ਜੀ ਆਪਣੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਭਾਰਤੀ ਜਨਤਾ ਪਾਰਟੀ ਵੱਲੋਂ ਲੜ ਚੁੱਕੇ ਹਨ ਤੇ ਉਸ ਸਮੇਂ ਉਹਨਾਂ ਨੇ ਕੁੱਲ ਤੇਤੀ ਹਜ਼ਾਰ ਚਾਰ ਸੌ ਸਤਾਸੀ ਵੋਟਾਂ ਪ੍ਰਾਪਤ ਕੀਤੀਆਂ ਸੀਗੀਆਂ ਤੇ ਜਿਸ ਦਾ ਵੋਟ ਪ੍ਰਤੀਸ਼ਤ ਅਠਾਈ ਪੁਆਇੰਟ ਇਕਿਆਸੀ ਪ੍ਰਤੀਸ਼ਤ ਸੀ ਤੇ ਉਹ ਤੀਜੇ ਨੰਬਰ ਤੇ ਰਹੇ ਸੀਗੇ ਉਸ ਸਮੇਂ। ਤੇ ਉਹਨਾਂ ਦੀ ਜਿਹੜੀ ਯੋਗਤਾ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ ਆ, ਉਹ ਟੈਂਥ ਪਾਸ ਨੇ ਤੇ ਜਿਹੜੀ ਐਸੈਟਸ ਹੈ ਉਹਨਾਂ ਕੋਲੇ ਚਾਰ ਕਰੋੜ ਹੈ ਲਗਭਗ ਤੇ ਕ੍ਰਿਮੀਨਲ ਕੇਸ ਉਹਨਾਂ ਤੇ ਇੱਕ ਦਰਜ ਹੈ। ਤੇ ਇਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨਾਲ ਦੇ ਚੋਣ ਨਿਸ਼ਾਨ ਤੇ ਚੋਣਾਂ ਲੜ ਚੁੱਕੇ ਹੈ ਤੇ ਹੁਣ ਇਹ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ ਵੱਲੋਂ ਇਲੈਕਸ਼ਨ ਲੜ ਰਹੇ ਹਨ। ਇਸ ਜਿਮਨੀ ਚੋਣ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੇ ਉਮੀਦਵਾਰ ਵਜੋਂ ਸ਼ੀਤਲ ਅੰਗੁਰਾਲ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਸ਼ੀਤਲ ਅੰਗੁਰਾਲ ਇਸ ਤੋਂ ਪਹਿਲਾਂ ਆਪਣੀਆਂ ਪੰਜਾਬ ਵਿਧਾਨ ਸਭਾ ਚੋਣਾਂ ਦੋ ਹਜ਼ਾਰ ਬਾਈ ਆਮ ਆਦਮੀ ਪਾਰਟੀ ਦੇ ਉਮੀਦਵਾਰ ਵਜੋਂ ਲੜ ਚੁੱਕੇ ਹੈ ਤੇ ਉਸ ਸਮੇਂ ਇਹਨਾਂ ਨੇ ਜਿੱਤ ਪ੍ਰਾਪਤ ਕੀਤੀ ਸੀਗੀ। ਇਹਨਾਂ ਨੂੰ ਕੁੱਲ ਉਨਤਾਲੀ ਹਜ਼ਾਰ ਦੋ ਸੌ ਤੇਰਾਂ ਵੋਟਾਂ ਪ੍ਰਾਪਤ ਹੋਈਆਂ ਸਨ ਤੇ ਜਿਹੜਾ ਕਿ ਕੁੱਲ ਵੋਟ ਪ੍ਰਤੀਸ਼ਤ ਤੇਤੀ ਪੁਆਇੰਟ ਤਿਹੱਤਰ ਬਣਦਾ ਸੀ। ਤੇ ਇਹਨਾਂ ਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਆ, ਉਹ ਟੈਂਥ ਪਾਸ ਹੈ। ਇਹਨਾਂ ਦੀ ਜਿਹੜੀ ਐਸੈਟਸ ਆ, ਉਹ ਇੱਕ ਕਰੋੜ ਪਲੱਸ ਹੈ ਤੇ ਇਹਨਾਂ ਉੱਪਰ ਨੌਂ ਕ੍ਰਿਮੀਨਲ ਕੇਸਿਸ ਦਰਜ ਹੈਗੇ। ਤੇ ਉਸ ਸਮੇਂ ਇਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ ਸੀਗੀ, ਪਰੰਤੂ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਸੰਵਿਧਾਨ ਹੈ, ਉਹ ਕਹਿੰਦਾ ਵੀ ਕ੍ਰਿਮੀਨਲਸ ਨੂੰ ਟਿਕਟਾਂ ਨਹੀਂ ਦਿੱਤੀਆਂ ਜਾਣਗੀਆਂ, ਪਰੰਤੂ ਇਹਨਾਂ ਨੂੰ ਟਿਕਟ ਦਿੱਤੀ ਗਈ ਸੀ ਉਸ ਸਮੇਂ। ਹੁਣ ਇਹ ਦਲ ਬਦਲੀ ਕਰਕੇ ਬੀਜੇਪੀ ਜੁਆਇਨ ਕਰ ਚੁੱਕੇ ਆ ਤੇ ਉਹਨਾਂ ਦੇ ਉਮੀਦਵਾਰ ਵਜੋਂ ਚੋਣ ਲੜ ਰਹੇ ਹਨ। ਕਾਂਗਰਸ ਵੱਲੋਂ ਬੀਬੀ ਸੁਰਿੰਦਰ ਕੌਰ ਜੀ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਤੇ ਇਹ ਚਾਰ ਵਾਰ ਕੌਂਸਲਰ ਅਤੇ ਇੱਕ ਵਾਰ ਡਿਪਟੀ ਮੇਅਰ ਜਲੰਧਰ ਰਹਿ ਚੁੱਕੇ ਆ ਤੇ ਇਹ ਲਗਾਤਾਰ ਤੀਹ ਸਾਲ ਤੋਂ ਕਾਂਗਰਸ ਦੇ ਵਿੱਚ ਹੀ ਸੇਵਾ ਕਰ ਰਹੇ ਆ। ਜੇਕਰ ਦੋ ਹਜ਼ਾਰ ਬਾਈ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ ਉਸ ਸਮੇਂ ਕਾਂਗਰਸ ਵੱਲੋਂ ਸੁਸ਼ੀਲ ਕੁਮਾਰ ਰਿੰਕੂ ਨੂੰ ਆਪਣਾ ਉਮੀਦਵਾਰ ਐਲਾਨਿਆ ਗਿਆ ਸੀ ਤੇ ਉਹਨਾਂ ਵੱਲੋਂ ਲਗਭਗ ਚੌਂਤੀ ਹਜ਼ਾਰ ਨੌਂ ਸੌ ਸੱਠ ਵੋਟਾਂ ਪ੍ਰਾਪਤ ਕੀਤੀਆਂ ਸੀ ਤੇ ਜਿਹੜਾ ਕਿ ਕੁੱਲ ਵੋਟਾਂ ਦਾ ਵੋਟ ਪ੍ਰਤੀਸ਼ਤ ਤੀਹ ਪੁਆਇੰਟ ਜ਼ੀਰੋ ਸੱਤ ਬਣਦਾ ਸੀ ਤੇ ਉਸ ਸਮੇਂ ਉਹ ਦੂਸਰੇ ਨੰਬਰ ਤੇ ਰਹੇ ਸੀਗੇ। ਤੇ ਉਹਨਾਂ ਕੋਲ ਵੀ ਇੱਕ ਕਰੋੜ ਤੋਂ ਉੱਪਰ ਐਸੈਟਸ ਹੈ ਤੇ ਉਹਨਾਂ ਦੀ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਸੀ, ਉਹ ਪਲੱਸ ਟੂ ਸੀਗੀ ਤੇ ਹੁਣ ਉਹ ਵੀ ਦਲ ਬਦਲੀ ਕਰਕੇ ਬੀਜੇਪੀ ਜੁਆਇਨ ਕਰ ਚੁੱਕੇ ਆ। ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਬੀਬੀ ਸਰਜੀਤ ਕੌਰ ਜੀ ਵੱਲੋਂ ਇਲੈਕਸ਼ਨ ਲੜੇ ਜਾ ਰਹੇ ਆ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਇਹਨਾਂ ਨੂੰ ਵੀਹ ਜੂਨ ਨੂੰ ਪਾਰਟੀ ਵੱਲੋਂ ਟਿਕਟ ਦਿੱਤੀ ਗਈ ਸੀ ਤੇ ਇੱਕੀ ਜੂਨ ਨੂੰ ਨਾਮਜ਼ਦਗੀਆਂ ਭਰੀਆਂ ਗਈਆਂ ਸੀ। ਤੇ ਬਹੁਤ ਹੀ ਇੰਟਰਸਟਿੰਗ ਗੱਲ ਆ ਕਿ ਛੱਬੀ ਜੂਨ ਨੂੰ ਪਾਰਟੀ ਨੇ ਆਪਣਾ ਸਮਰਥਨ ਵਾਪਸ ਲੈ ਲਿਆ ਸੀਗਾ। ਬੀਬੀ ਜੀ ਵੱਲੋਂ ਦੋ ਜੁਲਾਈ ਨੂੰ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਿੱਚ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਗਈ ਸੀ, ਪਰੰਤੂ ਉਸੇ ਸ਼ਾਮ ਦੁਬਾਰਾ ਉਹਨਾਂ ਨੇ ਅਕਾਲੀ ਦਲ ਜੁਆਇਨ ਕਰ ਲਿਆ, ਯੂ ਟਰਨ ਮਾਰਿਆ। ਹੁਣ ਬੀਬਾ ਜੀ ਅਕਾਲੀ ਦਲ ਦੇ ਬਾਗੀ ਧੜੇ ਦੇ ਸਮਰਥਨ ਨਾਲ ਚੋਣਾਂ ਲੜ ਰਹੇ ਹਨ। ਇਹਨਾਂ ਉਮੀਦਵਾਰਾਂ ਦੀ ਜਿਹੜੀ ਜਿੱਤ ਹਾਰ ਹੈ, ਉਹ ਲੋਕਾਂ ਦੇ ਹੱਥ ਵਿੱਚ ਹੈ, ਕਿਉਂਕਿ ਲੋਕਤੰਤਰ ਵਿੱਚ ਲੋਕ ਵੱਡੇ ਹੁੰਦੇ ਹਨ। ਤੇ ਪਰੰਤੂ ਇਹਨਾਂ ਦੀਆਂ ਦਲ ਬਦਲੀਆਂ ਨੇ ਇਹ ਸਾਬਤ ਕਰ ਦਿੱਤਾ ਕਿ ਰਾਜਨੀਤੀ ਵਿੱਚ ਕੋਈ ਕਿਸੇ ਦਾ ਸਕਾ ਨਹੀਂ ਹੁੰਦਾ। ਧੰਨਵਾਦ ਜੀ।